ਵੀ ਭੇਜ ਦੇਣਗੇ ਸਾਨੂੰ ਤਾਂ ਵੀ ਕੋਈ ਡਰ ਨਹੀਂ। ਅਸੀਂ ਪੰਜਾਬ ਦੇ ਹੱਕਾਂ ਲਈ ਤੇ ਖਾਸ ਕਰਕੇ ਜੇ ਸਾਡੇ ਕਿਸੇ ਅਕਾਲੀ ਲੀਡਰ ਦੇ ਨਾਲ ਡਰ ਸੀ, ਨਾ ਅੱਜ ਡਰ ਹੈ। ਸਾਨੂੰ ਚਾਹੇ ਜੇਲ੍ਹਾਂ ਭੇਜਣਾ ਹੈ, ਸਾਡੇ ਤੇ ਕੋਈ ਤਸ਼ੱਦਦ ਕਰਨਾ ਹੈ, ਜ਼ੋਰ ਲਾ ਲਿਓ, ਸਤਾਈ ਦੇ ਵਿੱਚ ਤੁਹਾਨੂੰ ਤੁਹਾਡਾ ਸ਼ੀਸ਼ਾ ਦਿਖਾਵਾਂਗੇ। ਤੁਹਾਡੇ ਦਿੱਲੀ ਵਾਲੇ ਆਕਾਵਾਂ ਨੂੰ ਦਿੱਲੀ ਦੁਬਾਰਾ ਭੇਜਾਂਗੇ, ਉੱਥੇ ਬੰਦ ਕਰਕੇ ਆਵਾਂਗੇ।
ਖਿਲਾਫ ਜਿਹੜਾ ਕੇਸ ਦਰਜ ਹੋਇਆ ਹੈ, ਉਸ ਤੇ
ਦੇਖੋ, ਕੇਸ ਹੋਇਆ ਹੈ ਆਮਦਨ ਤੋਂ ਵੱਧ ਜਾਇਦਾਦ।
ਗੱਡੀ ਵਿੱਚ ਪਾਏ।
ਅੱਛੇ ਪੈਰੀ ਕੰਮ ਕੀਤਾ ਹੈ ਕਿ ਜਿਨ੍ਹਾਂ ਦੀ ਚੋਣ
ਅੱਜ ਦਾ ਜਿਹੜਾ ਮੈਟਰ ਤੁਹਾਡਾ ਆ ਗਿਆ,
ਅੱਜ ਬਿਕਰਮ ਸਿੰਘ ਮਜੀਠੀਆ, ਜੋ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ, ਉਹਨਾਂ ਨੂੰ ਇੱਕ ਅ, ਝੂਠੇ ਤੇ ਨਜਾਇਜ਼ ਕੇਸ ਵਿੱਚ ਫਸਾਇਆ ਗਿਆ। ਅੱਜ ਉਹਨਾਂ ਦੀ ਉੱਥੇ ਤਰੀਕ ਸੀ, ਪੇਸ਼ ਕੀਤਾ ਗਿਆ ਹੈ ਰਿਮਾਂਡ ਤੋਂ ਬਾਅਦ। ਅੱਜ ਜਿੰਨਾ ਵੀ ਅਕਾਲੀ ਵਰਕਰ ਸੀ ਪੂਰਾ ਪੰਜਾਬ ਦੇ ਵਿੱਚ ਆਪਣੇ ਲੀਡਰ ਨਾਲ ਹਮਦਰਦੀ ਜਤਾਉਣ ਲਈ ਉੱਥੇ ਪਹੁੰਚਿਆ ਸੀ, ਸੱਚ ਦੀ ਆਵਾਜ਼ ਉਠਾਉਣ ਲਈ ਉੱਥੇ ਪਹੁੰਚਣਾ ਸੀ, ਪਰ ਪੰਜਾਬ ਨੂੰ ਸੀਲ ਕਰ ਦਿੱਤਾ ਗਿਆ, ਥਾਂ ਥਾਂ ਨਾਕੇ ਲਾ ਦਿੱਤੇ ਗਏ ਨੇ। ਜਿੰਨੇ ਵੀ ਅਕਾਲੀ ਵਰਕਰ ਸੀ ਸਭ ਨੂੰ ਡਿਟੇਨ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਸਾਨੂੰ ਵੀ ਡਿਟੇਨ ਸਵੇਰ ਤੋਂ ਕੀਤਾ ਹੋਇਆ, ਜਾਣ ਨਹੀਂ ਦੇ ਰਹੇ। ਸੋ ਪਰ ਅਕਾਲੀ ਵਰਕਰਾਂ ਦੇ ਵਿੱਚ ਜੋਸ਼ ਹੈ, ਕਾਫੀ ਅਕਾਲੀ ਵਰਕਰ ਉੱਥੇ ਪਹੁੰਚੇ।
ਕਿੰਨੇ ਵਰਕਰ ਜਿਹੜੇ ਆਪਣੇ ਹਲਕਾ ਸਮਾਣਾ ਦੇ ਅੱਜ
ਸੌ ਦੇ ਕਰੀਬ ਅਕਾਲੀ ਵਰਕਰ ਸਵੇਰੇ ਜਾ ਰਹੇ ਸੀ, ਪਰ ਮੇਰੇ ਜੋ ਗੱਲ ਹੋਈ ਹੈ ਸਿਰਫ ਉੱਥੇ ਪੰਦਰਾਂ ਤੋਂ ਵੀਹ ਵਰਕਰ ਪਹੁੰਚੇ ਨੇ, ਬਾਕੀ ਰਸਤੇ 'ਚ ਰੋਕ ਲਏ।
ਕੀ ਕੀ ਕਹਿ ਕੇ ਰੋਕਿਆ ਗਿਆ ਤੁਹਾਨੂੰ ਇੱਥੇ?
ਕਿ ਸਾਨੂੰ ਤਾਂ ਚਾਹ ਪਾਣੀ ਪਿਆਉਣਾ ਜੀ ਤੁਹਾਨੂੰ, ਅਸੀਂ ਸਾਨੂੰ ਉੱਪਰੋਂ ਹੁਕਮ ਨੇ, ਸਰਕਾਰੀ ਹੁਕਮ ਨੇ, ਅਸੀਂ ਜਾਣ ਨਹੀਂ ਦੇ ਸਕਦੇ।
ਕੀ ਕਰ
ਦੇਖੋ, ਜਿੰਨਾ ਚਿਰ ਇਹ ਝੂਠਾ ਪਰਚਾ ਖਾਰਜ ਨਹੀਂ ਹੁੰਦਾ ਜਾਂ ਪੰਜਾਬ ਸਰਕਾਰ ਆਪਣੀ ਹਾਰ ਨਹੀਂ ਮੰਨਦੀ ਮੰਨਦੀ ਨਹੀਂ ਕਿ ਅਸੀਂ ਇਹ ਗਲਤ ਕੀਤਾ, ਅਸੀਂ ਓਨਾ ਚਿਰ ਸੰਘਰਸ਼ ਐਵੇਂ ਵਿੱਢੀ ਰੱਖਾਂਗੇ।
ਗਿਰ- ਗਿਰ- ਗ੍ਰਿਫਤਾਰ ਨਹੀਂ ਕੀਤੇ ਗਏ, ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਵਾਸਤੇ ਰੋਕੇ ਗਏ ਨੇ। ਹਾਂਜੀ।
ਕਿੰਨੇ ਬੰਦੇ ਰੋਕੇ ਨੇ ਹਲਕੇ ਸਮਾਣੇ?
ਪੰਜ।
ਤੇ ਇਹਨੂੰ ਕੀ ਮੈਂ ਅੱਗੇ ਲੈ ਕੇ ਜਾ, ਕਿੱਥੇ ਲੈ ਕੇ ਜਾ ਜਾ ਰਿਹਾ?
ਕਿਤੇ ਨਹੀਂ ਲੈ ਕੇ ਜਾਇਆ ਜਰਾ, ਰੋਕਿਆ ਹੀ ਗਿਆ।